ਆਸਟਰੇਲੀਆ ਦੇ ਪੱਛਮੀ ਹਿੱਸੇ ਦੇ ਵਿੱਚ ਇੱਕ ਛੋਟਾ ਜਿਹਾ ਟਾਊਨ ਕਾਰਨਾਮਾ ਅੱਜਕੱਲ ਦੁਨੀਆ ਭਰ ਦੇ ਸੈਲਾਨੀਆਂ ਦੀ ਖਾਸ ਪਸੰਦ ਬਣਿਆ ਹੋਇਆ ਹੈ। ਕਾਰਨਾਮਾ ਨੂੰ ਮਸ਼ਹੂਰ ਕਰਨ ਵਾਲੀ ਚੀਜ਼ ਕੋਈ ਇਮਾਰਤ, ਮਿਊਜ਼ੀਅਮ ਜਾਂ ਫਿਰ ਬੀਚ ਨਹੀਂ ਹੈ, ਇਹ ਹੈ ਦੁਨੀਆ ਦਾ ਸਭ ਤੋਂ ਵੱਡਾ ਟਰੈਕਟਰ। ਪਰਥ ਸ਼ਹਿਰ ਤੋਂ ਲਗਭਗ 300 ਕਿਲੋਮੀਟਰ ਦੂਰ ਇਹ ਸੰਤਰੀ ਰੰਗ ਦਾ ਵਿਸ਼ਾਲ ਟਰੈਕਟਰ ਪਿੰਡ ਦੇ ਚੌਰਾਹੇ ਦੀ ਸ਼ਾਨ ਮੰਨਿਆ ਜਾਂਦਾ ਹੈ। ਇਸ ਨੂੰ ਦੇਖਣ ਦੇ ਲਈ ਆਉਣ ਵਾਲਿਆਂ ਦੀ ਪਹਿਲੀ ਪ੍ਰਤੀਕਿਰਿਆ ਹੁੰਦੀ ਹੈ, "ਵਾਹ, ਇਹ ਅਸਲੀ ਹੈ ਜਾਂ ਫਿਰ ਕੋਈ ਫਿਲਮੀ ਸੈੱਟ?" ਇਸ ਟਰੈਕਟਰ ਦੀਆਂ ਖਾਸੀਅਤਾਂ ਹੈਰਾਨ ਕਰਨ ਵਾਲੀਆਂ ਨੇ। ਇਹ 11.5 ਮੀਟਰ ਉੱਚਾ, 16 ਮੀਟਰ ਲੰਬਾ ਅਤੇ 42 ਟਨ ਭਾਰੀ ਹੈ ਅਤੇ ਧਿਆਨ ਨਾਲ ਸੁਣੋ, ਇਹ ਇੱਕ ਆਮ ਟਰੈਕਟਰ ਨਾਲੋਂ 5 ਗੁਣਾ ਵੱਡਾ ਵੀ ਹੈ। ਇਸ ਖੇਤ ਦੇ ਰਾਜੇ ਦੀ ਗੱਦੀ ਤੱਕ ਪਹੁੰਚਣ ਲਈ ਪੌੜੀਆਂ ਚੜ੍ਹਨੀਆਂ ਪੈਂਦੀਆਂ ਨੇ। ਸੈਲਾਨੀ ਇੱਥੇ ਆ ਕੇ ਤਸਵੀਰਾਂ ਖਿੱਚਦੇ ਨੇ, ਵੀਡੀਓ ਬਣਾਉਂਦੇ ਨੇ ਅਤੇ ਸੋਸ਼ਲ ਮੀਡੀਆ ਉੱਤੇ ਪੋਸਟ ਕਰਕੇ ਮਾਣ ਮਹਿਸੂਸ ਕਰਦੇ ਨੇ। ਉਹ ਦੁਨੀਆ ਦੇ ਸਭ ਤੋਂ ਵੱਡੇ ਟਰੈਕਟਰ ਦੇ ਨਾਲ ਖੜੇ ਹੋਏ ਨੇ। ਸਭ ਤੋਂ ਦਿਲਚਸਪ ਗੱਲ ਇਹ ਹੈ ਕਿ ਇਸ ਟਰੈਕਟਰ ਦੀ ਬਣਤਰ ਸਥਾਨਕ ਲੋਕਾਂ ਦੀ ਦਾਨ ਰਾਹੀਂ ਦਿੱਤੀ ਹੋਈ ਹੈ। ਸਭ ਤੋਂ ਦਿਲਚਸਪ ਗੱਲ ਇਹ ਹੈ ਕਿ ਇਹ ਟਰੈਕਟਰ ਆਸ-ਪਾਸ ਦੇ ਲੋਕਾਂ ਦੇ ਦਿੱਤੇ ਹੋਏ ਦਾਨ ਦੇ ਨਾਲ ਬਣਾਇਆ ਗਿਆ ਹੈ। ਇਹ ਟਰੈਕਟਰ ਖੇਤੀਬਾੜੀ ਵਿੱਚ ਉਹਨਾਂ ਦੀ ਤਾਕਤ, ਮਿਹਨਤ ਅਤੇ ਇਤਿਹਾਸ ਦਾ ਪ੍ਰਤੀਕ ਹੈ। ਇਸ ਦੇ ਆਉਣ ਨਾਲ ਪਿੰਡ ਵਿੱਚ ਟੂਰਿਜ਼ਮ ਵਧਿਆ ਹੈ, ਲੋਕਲ ਬਿਜ਼ਨਸ ਨੂੰ ਹੁਲਾਰਾ ਮਿਲਿਆ ਹੈ ਤੇ ਪਿੰਡ ਦੀਆਂ ਦੁਕਾਨਾਂ ਜਿਵੇਂ ਕੱਪੜੇ, ਟੋਪੀਆਂ, ਮਫਲਰ ਤੇ ਸੌਗਾਤਾਂ ਤੇਜ਼ੀ ਰਫ਼ਤਾਰ ਨਾਲ ਵਿਕਣ ਲੱਗ ਪਈਆਂ ਨੇ। ਇਸ ਤੋਂ ਪਹਿਲਾਂ ਅਮਰੀਕਾ ਦਾ ਬਿਗ ਬਰਡ 747 ਰਿਕਾਰਡ ਹੋਲਡਰ ਸੀ, ਪਰ ਹੁਣ ਤਾਜ ਆਸਟ੍ਰੇਲੀਆ ਦੇ ਸਿਰ ਉੱਤੇ ਹੈ ਅਤੇ ਇਹ ਟਰੈਕਟਰ ਬਿਨਾਂ ਕਿਸੇ ਮੁਕਾਬਲੇ ਦੇ ਖੇਤਾਂ ਦਾ ਬੇਤਾਜ ਬਾਦਸ਼ਾਹ ਮੰਨਿਆ ਜਾ ਰਿਹਾ ਹੈ। ਆਸਟ੍ਰੇਲੀਆ ਦਾ ਇਹ ਵਿਸ਼ਾਲ ਟਰੈਕਟਰ ਸਿਰਫ ਇੱਕ ਮਸ਼ੀਨ ਨਹੀਂ, ਇਹ ਲੋਕਲ ਕਮਿਊਨਿਟੀ ਦੀ ਇਕੱਠੀ ਕੀਤੀ ਹੋਈ ਮਿਹਨਤ ਅਤੇ ਖੇਤੀ ਦੀ ਰੂਹ ਦਾ ਸਿੰਬਲ ਬਣ ਚੁੱਕਿਆ ਹੈ। ਆਸਟ੍ਰੇਲੀਆ ਦੇ ਪੱਛਮੀ ਹਿੱਸੇ ਦੇ ਵਿੱਚ ਇੱਕ ਛੋਟਾ ਜਿਹਾ ਟਾਊਨ ਕਾਰਨਾਮਾ ਅੱਜਕੱਲ ਦੁਨੀਆ ਭਰ ਦੇ ਸੈਲਾਨੀਆਂ ਦੀ ਖਾਸ ਪਸੰਦ ਬਣਿਆ ਹੋਇਆ ਹੈ। ਕਾਰਨਾਮਾ ਨੂੰ ਮਸ਼ਹੂਰ ਕਰਨ ਵਾਲੀ ਚੀਜ਼ ਕੋਈ ਇਮਾਰਤ, ਮਿਊਜ਼ੀਅਮ ਜਾਂ ਫਿਰ ਬੀਚ ਨਹੀਂ ਹੈ, ਇਹ ਹੈ ਦੁਨੀਆ ਦਾ ਸਭ ਤੋਂ ਵੱਡਾ ਟਰੈਕਟਰ। ਪਰਥ ਸ਼ਹਿਰ ਤੋਂ ਲਗਭਗ 300 ਕਿਲੋਮੀਟਰ ਦੂਰ ਇਹ ਸੰਤਰੀ ਰੰਗ ਦਾ ਵਿਸ਼ਾਲ ਟਰੈਕਟਰ ਪਿੰਡ ਦੇ ਚੌਰਾਹੇ ਦੀ ਸ਼ਾਨ ਮੰਨਿਆ ਜਾਂਦਾ ਹੈ। ਇਸ ਨੂੰ ਦੇਖਣ ਦੇ ਲਈ ਆਉਣ ਵਾਲਿਆਂ ਦੀ ਪਹਿਲੀ ਪ੍ਰਤੀਕਿਰਿਆ ਹੁੰਦੀ ਹੈ, "ਵਾਹ, ਇਹ ਅਸਲੀ ਹੈ ਜਾਂ ਫਿਰ ਕੋਈ ਫਿਲਮੀ ਸੈੱਟ?" ਇਸ ਟਰੈਕਟਰ ਦੀਆਂ ਖਾਸੀਅਤਾਂ ਹੈਰਾਨ ਕਰਨ ਵਾਲੀਆਂ ਨੇ। ਇਹ 11.5 ਮੀਟਰ ਉੱਚਾ, 16 ਮੀਟਰ ਲੰਬਾ ਅਤੇ 42 ਟਨ ਭਾਰੀ ਹੈ ਅਤੇ ਧਿਆਨ ਨਾਲ ਸੁਣੋ, ਇਹ ਇੱਕ ਆਮ ਟਰੈਕਟਰ ਨਾਲੋਂ 5 ਗੁਣਾ ਵੱਡਾ ਵੀ ਹੈ। ਇਸ ਖੇਤ ਦੇ ਰਾਜੇ ਦੀ ਗੱਦੀ ਤੱਕ ਪਹੁੰਚਣ ਲਈ ਪੌੜੀਆਂ ਚੜ੍ਹਨੀਆਂ ਪੈਂਦੀਆਂ ਨੇ। ਸੈਲਾਨੀ ਇੱਥੇ ਆ ਕੇ ਤਸਵੀਰਾਂ ਖਿੱਚਦੇ ਨੇ, ਵੀਡੀਓ ਬਣਾਉਂਦੇ ਨੇ ਅਤੇ ਸੋਸ਼ਲ ਮੀਡੀਆ ਉੱਤੇ ਪੋਸਟ ਕਰਕੇ ਮਾਣ ਮਹਿਸੂਸ ਕਰਦੇ ਨੇ। ਉਹ ਦੁਨੀਆ ਦੇ ਸਭ ਤੋਂ ਵੱਡੇ ਟਰੈਕਟਰ ਦੇ ਨਾਲ ਖੜੇ ਹੋਏ ਨੇ। ਸਭ ਤੋਂ ਦਿਲਚਸਪ ਗੱਲ ਇਹ ਹੈ ਕਿ ਇਸ ਟਰੈਕਟਰ ਦੀ ਬਣਤਰ ਸਥਾਨਕ ਲੋਕਾਂ ਦੀ ਦਾਨ ਰਾਹੀਂ ਦਿੱਤੀ ਹੋਈ ਹੈ। ਸਭ ਤੋਂ ਦਿਲਚਸਪ ਗੱਲ ਇਹ ਹੈ ਕਿ ਇਹ ਟਰੈਕਟਰ ਆਸ-ਪਾਸ ਦੇ ਲੋਕਾਂ ਦੇ ਦਿੱਤੇ ਹੋਏ ਦਾਨ ਦੇ ਨਾਲ ਬਣਾਇਆ ਗਿਆ ਹੈ। ਇਹ ਟਰੈਕਟਰ ਖੇਤੀਬਾੜੀ ਵਿੱਚ ਉਹਨਾਂ ਦੀ ਤਾਕਤ, ਮਿਹਨਤ ਅਤੇ ਇਤਿਹਾਸ ਦਾ ਪ੍ਰਤੀਕ ਹੈ। ਇਸ ਦੇ ਆਉਣ ਨਾਲ ਪਿੰਡ ਵਿੱਚ ਟੂਰਿਜ਼ਮ ਵਧਿਆ ਹੈ, ਲੋਕਲ ਬਿਜ਼ਨਸ ਨੂੰ ਹੁਲਾਰਾ ਮਿਲਿਆ ਹੈ ਤੇ ਪਿੰਡ ਦੀਆਂ ਦੁਕਾਨਾਂ ਜਿਵੇਂ ਕੱਪੜੇ, ਟੋਪੀਆਂ, ਮਫਲਰ ਤੇ ਸੌਗਾਤਾਂ ਤੇਜ਼ੀ ਰਫ਼ਤਾਰ ਨਾਲ ਵਿਕਣ ਲੱਗ ਪਈਆਂ ਨੇ। ਇਸ ਤੋਂ ਪਹਿਲਾਂ ਅਮਰੀਕਾ ਦਾ ਬਿਗ ਬਰਡ 747 ਰਿਕਾਰਡ ਹੋਲਡਰ ਸੀ, ਪਰ ਹੁਣ ਤਾਜ ਆਸਟ੍ਰੇਲੀਆ ਦੇ ਸਿਰ ਉੱਤੇ ਹੈ ਅਤੇ ਇਹ ਟਰੈਕਟਰ ਬਿਨਾਂ ਕਿਸੇ ਮੁਕਾਬਲੇ ਦੇ ਖੇਤਾਂ ਦਾ ਬੇਤਾਜ ਬਾਦਸ਼ਾਹ ਮੰਨਿਆ ਜਾ ਰਿਹਾ ਹੈ। ਆਸਟ੍ਰੇਲੀਆ ਦਾ ਇਹ ਵਿਸ਼ਾਲ ਟਰੈਕਟਰ ਸਿਰਫ ਇੱਕ ਮਸ਼ੀਨ ਨਹੀਂ, ਇਹ ਲੋਕਲ ਕਮਿਊਨਿਟੀ ਦੀ ਇਕੱਠੀ ਕੀਤੀ ਹੋਈ ਮਿਹਨਤ ਅਤੇ ਖੇਤੀ ਦੀ ਰੂਹ ਦਾ ਸਿੰਬਲ ਬਣ ਚੁੱਕਿਆ ਹੈ।